ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sanjiv Bawa ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪੁੱਜੇ ਹਾਂ ਗੁਰਦਾਸਪੁਰ ਦੇ ਡਾਕਖਾਨਾ ਚੌਂਕ ਵਿੱਚ, ਜਿੱਥੇ ਕਿ ਬਹੁਤ ਸਾਰੇ ਲੋਕ ਇਕੱਠੇ ਹੋਏ ਨੇ। ਇਹਨਾਂ ਦੇ ਇਕੱਠੇ ਹੋਣ ਦਾ ਕਾਰਨ ਹੈ ਕਿ ਕੱਲ ਜਿਹੜੇ ਹੈ ਅ, ਭੋਲੇਨਾਥ ਦੇ ਜਿਹੜੇ ਹੈ ਅ, ਸ਼ਿਵ ਭਗਤ ਜਿਹੜੇ ਹੈਗੇ ਆ ਸਮਾਨ ਲੈ ਰਹੇ ਨੇ ਸ਼ਿਵ ਪੂਜਾ ਦੇ ਲਈ। ਉਸ ਦੇ ਨਾਲ ਨਾਲ ਕੱਲ ਨਵੀਂਪੁਰ ਵਿਖੇ ਅ, ਸ਼ਿਵ ਪਰਿਵਾਰ ਦੀ ਜਿਹੜੀ ਮੂਰਤੀ ਸਥਾਪਨਾ ਕੀਤੀ ਜਾਵੇਗੀ, ਉਸ ਦੇ ਲਈ ਬਹੁਤ ਸਾਰੇ ਜਿਹੜੇ ਲੋਕ ਹੈਗੇ ਆ ਸਮਾਨ ਲੈ ਰਹੇ ਨੇ। ਸਾਡੇ ਨਾਲ ਆਦਰਸ਼ ਵੈਲਫੇਅਰ ਸੁਸਾਇਟੀ ਦੇ ਜਿਹੜੇ ਪ੍ਰਧਾਨ ਨੇ ਉਹ ਸਤਨਾਮ ਜੀ, ਉਹ ਵੀ ਮੌਜੂਦ ਨੇ, ਉਹ ਵੀ ਬਾਜ਼ਾਰ ਵਿੱਚ ਪੁੱਜੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਨਮਸਕਾਰ ਸਰ।
ਨਮਸਕਾਰ ਜੀ, ਹਰ ਹਰ ਮਹਾਦੇਵ ਜੀ। ਮੈਂ ਸਤਨਾਮ ਸਿੰਘ, ਪ੍ਰਧਾਨ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਗੁਰਦਾਸਪੁਰ। ਅ, ਇੱਕ ਤੇ ਮੈਂ ਜਿਹੜਾ ਸਾਉਣ ਦਾ ਮਹੀਨਾ ਵਾ, ਇਹਦੀਆਂ ਬਹੁਤ ਲੋਕਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਤੇ ਕੱਲ ਦਾ ਜਿਹੜਾ ਸੋਮਵਾਰ ਆ, ਭੋਲੇ ਸ਼ੰਕਰ ਦਾ ਵਾਰ ਆ। ਕੱਲ ਡਾਕਖਾਨੇ ਚੌਂਕ ਦੇ ਵਿੱਚ ਜਿਹੜਾ ਵਾ ਉਹ ਭੋਲੇ ਸ਼ੰਕਰ ਦਾ ਕੱਲ ਵਰਤ ਰੱਖਿਆ ਲੋਕਾਂ ਨੇ, ਉਹ ਵਰਤ ਦਾ ਸਮਾਨ ਖਰੀਦ ਰਹੇ ਆ ਲੋਕ ਤੇ ਬਹੁਤ ਸਾਰੀਆਂ ਰੌਣਕਾਂ ਨਜ਼ਰ ਆ ਰਹੀਆਂ ਵਾ। ਸੋ ਮੈਂ ਕੱਲ ਜਿਹੜੀ ਆ ਇੱਕ ਨਵੀਂਪੁਰ ਦੇ ਵਿੱਚ ਭੋਲੇ ਸ਼ੰਕਰ ਦੀ ਮੂਰਤੀ ਦੀ ਸਥਾਪਨਾ ਕੀਤੀ ਜਾ ਰਹੀ ਹੈ, ਉੱਥੇ ਬਾਬਾ ਲਾਲ ਜੀ ਵੀ ਪਹੁੰਚ ਰਹੇ ਆ ਤੇ ਮੈਂ ਬਾਕੀ ਵੀ ਆਮ ਜਨਤਾ ਨੂੰ ਅਪੀਲ ਕਰਦਾ ਕਿ ਤੁਸੀਂ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼ੰਕਰ ਦੀ, ਹਰ ਹਰ ਮਹਾਦੇਵ।
ਜੈ ਸ਼੍ਰੀ ਬਾਬਾ ਲਾਲ ਜੀ। ਸੇਵਾ ਸਮਿਤੀ ਡਾਕਖਾਨਾ ਚੌਂਕ ਸਾਰਿਆਂ ਨੂੰ ਅਪੀਲ ਕਰਦੀ ਹੈ ਕਿ ਕੱਲ ਨਵੀਂਪੁਰ ਵਿੱਚ ਬਾਬਾ ਲਾਲ ਜੀ ਦੀ ਥੋੜੇ ਦਿਨ ਪਹਿਲਾਂ ਪ੍ਰਤਿਸ਼ਠਾ ਕੀਤੀ, ਮੂਰਤੀ ਸਥਾਪਨਾ ਕੀਤੀ ਗਈ। ਹੁਣ ਇਸ ਵਾਰ ਸ਼ਿਵ ਪਰਿਵਾਰ, ਪੂਰੇ ਸ਼ਿਵ ਪਰਿਵਾਰ ਦੀ ਉੱਥੇ ਕੱਲ ਬਾਰਾਂ ਵਜੇ ਧਿਆਨਪੁਰ ਤੋਂ ਸ਼੍ਰੀ ਇੱਕ ਸੌ ਅੱਠ ਮਹਾਰਾਜ ਉੱਥੇ ਪਹੁੰਚ ਰਹੇ ਨੇ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਨਵੀਂਪੁਰ ਬਾਬਾ ਲਾਲ ਜੀ ਦੇ ਮੰਦਿਰ ਜਾਓ ਔਰ ਉੱਥੇ ਮਹਾਰਾਜ ਦੇ ਦਰਸ਼ਨ ਕਰੋ, ਸ਼ਿਵ ਪਰਿਵਾਰ ਦੇ ਦਰਸ਼ਨ ਕਰੋ। ਕੱਲ ਸੋਮਵਾਰ ਬਹੁਤ ਹੀ ਧੂਮ-ਧਾਮ ਨਾਲ ਉੱਥੇ ਲੰਗਰ ਦਾ ਪ੍ਰਬੰਧ ਹੈ, ਪਾਣੀ, ਹਰ ਚੀਜ਼ ਦੀ ਵਿਵਸਥਾ ਉੱਥੇ ਕੀਤੀ ਗਈ ਹੈ। ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਲਾਲ ਜੀ ਸੇਵਾ ਸਮਿਤੀ ਡਾਕਖਾਨਾ ਚੌਂਕ ਸਾਰਿਆਂ ਨੂੰ ਅਪੀਲ ਕਰਦੀ ਹੈ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ। ਦੇਖੋ ਜਾ ਕੇ ਕਿ ਮੰਦਿਰ ਇੱਕ ਬ- ਬਹੁਤ ਹੀ ਵਧੀਆ ਸੁੰਦਰ ਮੰਦਿਰ ਤਿਆਰ ਹੋ ਕੇ ਐਨ ਅਹ ਪੂਰੇ ਗੁਰਦਾਸਪੁਰ ਦੀ ਇੱਕ ਸ਼ੋਭਾ ਵਧਾ ਰਿਹਾ। ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਕੱਲ ਬਾਰਾਂ ਵਜੇ ਉੱਥੇ ਪਹੁੰਚੋ। ਜੈ ਸ਼੍ਰੀ ਬਾਬਾ ਲਾਲ ਜੀ।
ਸਾਡੇ ਨਾਲ ਜਿਹੜੇ ਅ, ਗਾਹਕ ਹੈਗੇ ਨੇ ਉਹ ਵੀ ਮੌਜੂਦ ਨੇ, ਜੋ ਕਿ ਸ਼ਿਵ ਸ਼ੰਕਰ ਦਾ ਸਮਾਨ ਲੈਣ ਆਏ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਂ ਸਰ?
ਮੇਰਾ ਨਾਮ ਰਮਨਦੀਪ ਹੈਗਾ।
ਅ, ਰਮਨ ਜੀ, ਕੱਲ ਸੋਮਵਾਰ ਹੈਗਾ, ਭਗਵਾਨ ਸ਼ਿਵ ਸ਼ੰਕਰ ਨੂੰ ਖੁਸ਼ ਕੀਤਾ ਜਾਂਦਾ ਹੈ ਤੇ ਕਿਸ ਤਰ੍ਹਾਂ ਦੀ ਤਿਆਰੀ ਹੈ ਤੁਹਾਡੇ ਵੱਲੋਂ?
ਸਾਡੇ ਵੱਲੋਂ ਬਹੁਤ ਹੀ ਵਧੀਆ ਤਿਆਰੀਆਂ ਹੈਗੀਆਂ ਨੇ। ਅਸੀਂ ਮਹਾਂਦੇਵ ਦੇ ਭਗਤ ਹੈਗੇ ਆ, ਹਰ ਸਾਲ ਮਨਾਉਂਦੇ ਹੈਗੇ ਆ ਇਹ ਦਿਨ। ਮਾਂ ਪਾਰਵਤੀ ਤੇ ਸ਼ਿਵ ਸ਼ੰਕਰ ਇਹ ਧਰਤੀ ਤੇ ਆਉਂਦੇ ਆ ਸਾਉਣ ਦੇ ਮਹੀਨੇ, ਅਸੀਂ ਉਹਨਾਂ ਨੂੰ ਉਹਨਾਂ ਦਾ ਸਵਾਗਤ ਕਰਦੇ ਹੈਗੇ।
ਸਰ, ਲੱਖਾਂ ਲੋਕ, ਲੱਖਾਂ ਕੀ ਕਰੋੜਾਂ ਲੋਕ ਜਿਹੜੇ ਸ਼ਿਵ ਸ਼ੰਕਰ ਦੇ ਭਗਤ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਨਮ ਦੇਣ ਵਾਲੇ ਉਹ ਨੇ ਤੇ ਉਹਨਾਂ ਦੀ ਪੂਜਾ ਸਾਨੂੰ ਕਰਨੀ ਚਾਹੀਦੀ ਹੈ।
ਜੀ, ਬਹੁਤ ਵਧੀਆ ਤਰੀਕੇ ਨਾਲ ਕਿਹਾ ਕਿ ਸ਼ਿਵ ਸ਼ੰਕਰ ਜਿਹੜੇ ਅਜਿਹੇ ਅ, ਭਗਵਾਨ ਨੇ ਜਿਨ੍ਹਾਂ ਨੂੰ ਕਿ ਪੂਜਾ ਅਰਚਨਾ ਨਾਲ ਖੁਸ਼ ਕੀਤਾ ਜਾ ਸਕਦਾ ਤੇ ਬਨ ਮੂੰਹ ਮੰਗਾ ਜਿਹੜਾ ਵਰਦਾਨ ਪਾਇਆ ਜਾ ਸਕਦਾ। ਆਪਾਂ ਹੋਰ ਵੀ ਜਿਹੜੇ ਆ ਅ, ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਅ, ਸ਼ਿਵ ਸ਼ੰਕਰ ਦੇ ਜਿਹੜੇ ਆ ਭੋਲੇਨਾਥ ਦੇ ਜਿਹੜੇ ਆ ਸੋਣ ਮਹੀਨੇ ਚੱਲਦੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਤੁਲੀ ਜੀ।
ਹਾਂਜੀ ਸਰ, ਅੱਜ ਕੀ ਬਾਜ਼ਾਰ ਪੁੱਜੇ ਹੋ ਤੇ ਕਿਸ ਲਈ ਪੁੱਜੇ ਹੋ?
मैं अपने भोलेनाथ जी का सामान लेने आया। जय शिव शंकर जी। कल सावन महीने का व- व्रत है, मैं उनके लिए पाठ पूजा का सामान लेने आया हूँ। तो, तो ब-
सर, बाजारों में बहुत रौनक है, कैसे?
बाजार में बहुत धूमधाम से अपने रौनक आ रही है, तो मैंने शिव पार्वती के लिए सामान लेने आया था।
सर, कल नवीपुर में शिव शंकर
बाबा लाल दयाल का नबीपुर में कल प्रोग्राम है, उनकी खुशी में मैंने सामान लेने आया हूँ।
अ, लोगों को क्या संदेश देना चाहोगे?
लोगों को ये संदेश देना हूँ, बाजार में बाबा लाल दयाल जी पे वहाँ पे खूब चहल पहल की जाए।
ਜੈ ਸ਼੍ਰੀ ਬਾਬਾ ਲਾਲ ਜੀ ਦੀ। ਕੱਲ੍ਹ ਸਵੇਰੇ ਨਬੀਪੁਰ ਮੰਦਰ ਮੂਰਤੀ ਸਥਾਪਨਾ ਹੋ ਰਹੀ ਹੈ। ਉੱਥੇ ਧਿਆਨਪੁਰ ਤੋਂ ਮਹਾਰਾਜ ਜੀ ਆ ਰਹੇ ਨੇ। ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਉੱਥੇ ਆਪਣੀ ਹਾਜ਼ਰੀ ਲਵਾਓ ਤੇ ਉੱਥੇ ਆਪਣਾ।